ਬੰਦ ਕਮਰਿਆਂ 'ਚ ਲੁਕੋ ਕੇ ਰੱਖੀ ਹੋਈ ਸੀ ਚਾਈਨਾ ਡੋਰ, ਪੁਲਿਸ ਨੇ ਮਾਰੀ ਰੇਡ, ਸੈਂਕੜੇ ਗੱਟੂ ਮਿਲੇ।
ਹਾਂਜੀ ਸਰ, ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਕੀ ਮੈਟਰ ਕੀ ਸਾਰਾ ਕਲੀਅਰ ਕਰ ਦਿਓ ਥੋੜਾ।
ਹਾਂਜੀ, ਸਾਨੂੰ ਇੱਕ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀਗੀ ਕਿ ਰੋਮੀ ਜੋਸ਼ੀ ਨਾਮ ਦਾ ਵਿਅਕਤੀ ਜਿਹੜਾ ਵਾ ਚਾਈਨਾ ਡੋਰ ਨੂੰ ਭਾਰੀ ਮਾਤਰਾ ਦੇ ਵਿੱਚ ਰਾਜਨ ਨਗਰ ਦੇ ਵਿੱਚ ਦੋ ਕਮਰਿਆਂ ਦੇ ਵਿੱਚ ਉਹਨੇ ਲੁਕਾ ਕੇ ਰੱਖਿਆ, ਜਿਸ ਤੇ ਤੁਰੰਤ ਜਿਹੜੀ ਵੀ ਹੈ FIR ਥਾਣਾ ਬਸਤੀ ਬਾਵਾ ਖੇਲ ਚੌਂਕੀ ਲੈਦਰ ਕੰਪਲੈਕਸ 'ਚ ਦਰਜ ਕੀਤੀ ਗਈ ਤੇ ਇਸ ਦੇ ਜਿਹੜੇ ਹੈ ਸਰਚ ਵਾਰੰਟ ਹਾਸਿਲ ਕਰਕੇ ਜਿਹੜਾ ਵਾ ਦੋਨੋਂ ਕਮਰਿਆਂ ਤੇ ਰੇਡ ਕਰਾਈ ਗਈ। ਸੋ ਦੋਨੋਂ ਕਮਰਿਆਂ ਦੇ ਰੇਡ ਦੇ ਦੌਰਾਨ ਸਾਨੂੰ ਜਿਹੜਾ ਵਾ ਤਕਰੀਬਨ 50 ਦੇ ਲਾਗੇ ਛਾਗੇ ਪੇਟੀਆਂ ਜਿਹੜੀਆਂ ਬਰਾਮਦ ਹੋਈਆਂ, ਵੱਡੀਆਂ ਛੋਟੀਆਂ, ਜਿਹਦੇ 'ਚ 40 ਤੋਂ 50 ਇੱਕ ਪੇਟੀ ਦੇ ਵਿੱਚ ਗੱਟੂ ਹੈਗੇ ਨੇ। ਸੋ ਇਹਨਾਂ ਨੂੰ ਫਰਦ ਬਰਾਮਦਗੀ ਰਾਹੀਂ ਕਬਜ਼ੇ 'ਚ ਲੈ ਕੇ ਇਹਦੀ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਤੇ ਇਹਦੀ ਜਿਹੜੀ ਹੈ ਰਿਕਵਰੀ ਕੀਤੀ ਜਾ ਰਹੀ ਹੈ।
ਸਰ, ਜੇਕਰ ਗੱਲ ਕਰੀਏ ਜਿਹੜੇ ਸਮਾਨ ਹੈ, ਕੁਝ ਜਿਹੜੇ ਫੈਮਿਲੀ ਇੱਥੇ ਰਹਿ ਰਹੇ, ਉਹਨਾਂ ਦੱਸਿਆ ਕਦੋਂ ਇੱਥੇ ਲੋਡ ਕੀਤਾ, ਕਦੋਂ ਇੱਥੇ?
ਨਹੀਂ ਜੀ, ਹਜੇ ਤੱਕ ਇਹ ਸਾਰਾ ਤਫਤੀਸ਼ ਦਾ ਮੁੱਦਾ ਵਾ, ਇਹ ਡਿਟੇਲ 'ਚ ਜਿਹੜਾ ਵੈਰੀਫਾਈ ਕੀਤਾ ਜਾਏਗਾ।
ਇਹ ਕਿੰਨਾ ਦਾ ਹੈ, ਕਿੰਨਾ ਦਾ ਮਕਾਨ?
ਮਕਾਨ ਦੀ ਹਜੇ ਸਾਨੂੰ ਜੋ ਪਤਾ ਲੱਗਿਆ ਵਾ ਕਿ ਕਿਸੇ ਸਤਪਾਲ ਨਾਮ ਵਿਅਕਤੀ ਦਾ ਵਾ, ਪਰ ਜੋ ਡੋਰ ਰੱਖੀ ਗਈ ਸੀ ਉਹ ਰੋਮੀ ਜੋਸ਼ੀ ਨਾਮ ਦੇ ਵਿਅਕਤੀ ਵੱਲੋਂ ਰੱਖੀ ਗਈ।
ਸਤਪਾਲ ਕੌਣ ਨੇ ਤੇ ਕੀ ਕੰਮ ਕਰਦੇ ਨੇ, ਪਤਾ?
ਤਫਤੀਸ਼ 'ਚ ਵੈਰੀਫਾਈ ਕੀਤਾ ਜਾਏਗਾ।
ਸਰ, ਅਕਸਰ ਦੇਖਿਆ ਜਾਂਦਾ ਹੈ ਚਾਈਨਾ ਡੋਰ ਜਿਹੜੀ ਹੈ ਬਸੰਤ ਪੰਚਮੀ ਨੇੜੇ ਆਉਂਦੀ ਹੈ, ਤੁਹਾਡੇ ਵੱਲੋਂ ਨਾਕੇ ਵੀ ਲਗਾਏ ਜਾਂਦੇ ਆ, ਫਿਰ ਇਸ ਤਰ੍ਹਾਂ ਦਾ ਨਾਕੇ ਤੇ ਕਿਤੇ ਪਹੁੰਚੇ?
ਬਿਲਕੁਲ ਜੀ, ਇਹ ਅਸੀਂ ਤਾਂ ਹੀ ਜਿਹੜੇ ਸਾਡੇ ਸੋਰਸ ਨੇ, ਸਾਡੇ ਮੁਖਬਰ ਨੇ, ਉਹ ਸਾਨੂੰ ਸਮੇਂ-ਸਮੇਂ ਤੇ ਇਤਲਾਹ ਦਿੰਦੇ ਆ ਤੇ ਸਾਨੂੰ ਜਿੱਦਾਂ ਹੀ ਇਹਦੀ ਇੰਟੀਮੇਸ਼ਨ ਆਉਂਦੀ ਹੈ, ਇਹਦੀ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਸਾਡੀ ਚਾਈਨਾ ਡੋਰ ਨੂੰ ਲੈ ਕੇ ਬਿਲਕੁਲ ਵੀ ਸਖਤ ਸਾਡੇ ਆਦੇਸ਼ ਨੇ ਤੇ ਇਹਦੇ ਤੇ ਕੋਈ ਟੋਲਰੈਂਸ ਨਹੀਂ।
ਜਿਹੜਾ ਰੋਮੀ ਜੋਸ਼ੀ, ਉਹ ਇਸ ਟਾਈਮ ਕਿੱਥੇ ਹੈ?
ਹਜੇ ਉਹਦੇ ਕਲੈਰਿਟੀ ਨਹੀਂ ਹੈ, ਐਬਸਕੌਂਡਿੰਗ ਹੈ, ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ।